ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਕਰੋ। ਆ ਵੀਰ ਜੀ, ਇੱਕੇ ਵੀਰ ਕੋਲ ਤਿੰਨ ਟਰਾਲੇ ਵਿਕਾਊ ਆ। ਇਹ ਚ ਵੀਰ ਜੀ ਤੁਹਾਨੂੰ ਸਾਈਜ਼ ਮਿਲੂਗਾ ਚੌਦਾਂ ਬਾਈ ਚੌਦਾਂ ਦਾ, ਸੋਲਾਂ ਫੁੱਟਾ ਤੇ ਸਾਢੇ ਅਠਾਰਾਂ ਫੁੱਟਾ, ਬਿਨਾਂ ਜਿੱਕ ਤੋਂ ਤਿੰਨੇ ਟਰਾਲੇ ਆ। ਇੱਕੇ ਵੀਰ ਕੋਲ ਆ ਵੀਰ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਵੇਰਕਾ ਏਰੀਏ 'ਚ ਟਰਾਲੇ ਖੜੇ ਤਿੰਨੇ, ਬਹੁਤ ਵਧੀਆ, ਵਿਦਆਊਟ ਜਿੱਕ ਤੋਂ, ਬਿਨਾਂ ਜਿੱਕ ਤੋਂ ਟਰਾਲੇ ਆ। ਬਹੁਤ ਵਧੀਆ ਸੋਹਣੇ ਟਰਾਲੇ ਨਵੇਂ ਹੀ ਪਏ ਨੇ ਤੇ ਕਰ ਲਓ ਕਨੈਕਟ ਜਿਹੜੇ ਵੀਰ ਨੇ ਟਰਾਲੇ ਲੈਣੇ ਨੇ। ਬਹੁਤ ਵਧੀਆ ਸ਼ੇਪ ਵਿੱਚ ਬਣੇ ਹੋਏ ਆ ਤੇ ਮਾਲਕ ਵੀਰ ਦਾ ਨੰਬਰ ਅੱਗੇ ਸਕਰੀਨ ਤੇ ਚੱਲ ਰਿਹਾ ਵੀਰੇ, ਕਰ ਲਓ ਕਨੈਕਟ। ਇੱਕ ਚੌਦਾਂ ਫੁੱਟਾ, ਇੱਕ ਸੋਲਾਂ, ਇੱਕ ਸਾਢੇ ਅਠਾਰਾਂ ਫੁੱਟਾ ਵੀਰ ਜੀ। ਇਹ ਬਲਵਿੰਦਰ ਸਿੰਘ ਵੀਰ ਜੀ ਵੇਰਕਾ ਅੰਮ੍ਰਿਤਸਰ ਸਾਹਿਬ ਤੋਂ ਹੈ ਵੀਰ ਜੀ। ਤਿੰਨੇ ਟਰਾਲੇ ਬਹੁਤ ਵਧੀਆ ਵੀਰ ਕੋ ਖੜੇ ਨੇ, ਸੋਹਣੇ ਤਿੰਨੇ ਰੰਗਾਂ 'ਚ, ਵੱਖ-ਵੱਖ ਰੰਗਾਂ 'ਚ ਟਰਾਲੇ ਖੜੇ ਆ। ਜਿਹੜੇ ਵੀਰ ਨੇ ਜਿਹੜਾ ਖਰੀਦਣਾ ਹੈ ਤੇ ਵੀਰ ਜੀ ਇਸ ਵੀਰ ਨਾਲ ਫੋਨ ਤੇ ਤੁਸੀਂ ਸੰਪਰਕ ਕਰ ਲਓ ਤੇ ਵੀਰੇ ਖਰੀਦ ਸਕਦੇ ਹੋ। ਤੇ ਵੀਰ ਨੇ ਪਿੱਛੋਂ ਡਾਲੇ ਦੀਆਂ ਫੋਟੋਆਂ ਵੀ, ਸਾਈਡਾਂ ਤੋਂ ਵੀ, ਹੇਠੋਂ ਉੱਤੋਂ ਟਾਇਰਾਂ ਦੀਆਂ ਵੀ, ਫਰਸ਼ ਦੀਆਂ ਵੀ ਫੋਟੋਆਂ ਵੀਰ ਨੇ ਕੱਲੀ ਕੱਲੀ ਫੋਟੋ ਲਾ ਕੇ ਸਾਨੂੰ ਪਾਈ ਏ। ਤੇ ਬਾਕੀ ਟਰਾਲੇ ਵੀ ਬਿਲਕੁਲ ਬਹੁਤ ਸੋਹਣੀ ਬਣਤਰ ਵਿੱਚ ਬਣੇ ਆ, ਟਾਇਰ ਵੀ ਚੰਗੇ ਆ ਤੇ ਵੀਰ ਦਾ ਵਿੱਚੋਂ ਫਰਸ਼ ਦੀਆਂ ਫੋਟੋਆਂ ਲਾਈਆਂ ਵੀਰ ਨੇ, ਫਰਸ਼ ਵੀ ਬਹੁਤ ਵਧੀਆ। ਵੀਰ ਦਾ ਨੰਬਰ ਜੇ ਸਕਰੀਨ ਤੇ, ਕਰ ਲਓ ਵੀਰੇ ਕਨੈਕਟ, ਲੁੱਟ ਲਓ ਮੇਲਾ। ਤੇ ਏਰੀਆ ਫੇਰ ਦੁਬਾਰਾ ਬੋਲਦੇ, ਸ਼੍ਰੀ ਅੰਮ੍ਰਿਤਸਰ ਸਾਹਿਬ ਵੇਰਕਾ ਏਰੀਆ ਵੀਰ ਦਾ, ਤੇ ਕਰ ਲਓ ਕਨੈਕਟ। ਅੱਗੇ ਆ ਗਏ ਆ ਜੀ ਵੱਡੀ ਕੰਪੈਨ ਲੈ ਕੇ ਵੀਰ ਜੀ, ਦੋ ਹਜ਼ਾਰ ਸੱਤ ਮਾਡਲ ਕੰਪੈਨ ਜੇ। ਇੰਜਣ ਵੀਰ ਨੇ ਨਹੀਂ ਦੱਸਿਆ ਵੀ ਪੇਟੀ ਬੰਦ ਜ਼ੀਰੋ ਦੋ ਏ ਜਾਂ ਲਾਲ ਹੀ ਨੋ ਜਾਂ ਟਰਬੋ ਕਿਹੜਾ ਹੈ, ਨਹੀਂ ਦੱਸਿਆ। ਰੇਟ ਪੰਜ ਲੱਖ ਪੈਂਹਠ ਹਜ਼ਾਰ, ਏਰੀਆ ਜਗਰਾਉਂ ਆ ਤੇ ਬਾਕੀ ਕਰ ਲਓ ਕਨੈਕਟ ਵੀਰ ਜੀ, ਵੀਰ ਤੋਂ ਜਾਣਕਾਰੀ ਲੈ ਲਓ। ਅੱਗੇ ਆ ਗਿਆ ਜੀ ਛੱਤੀ ਸੌ ਫੋਰਡ, ਜੱਟ ਦੀ ਪਸੰਦ, ਉੱਨੀ ਸੌ ਤਰਾਨਵੇਂ ਮਾਡਲ, ਰੇਟ ਸਿਰਫ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ, ਏਰੀਆ ਅਮਰ ਅੰਮ੍ਰਿਤਸਰ ਸਾਹਿਬ ਤੇ ਮਾਲਕ ਵੀਰ ਦਾ ਸਕਰੀਨ ਤੇ ਨੰਬਰ। ਇੱਕ ਵੀਰ ਜੀ ਪੂਰੀ ਡਿਟੇਲ ਦਿਆ ਕਰੋ ਤੇ ਇੱਕ ਪੰਜ ਤੋਂ ਸੱਤ ਫੋਟੋਆਂ ਪਾਇਆ ਕਰੋ ਤੇ ਇੱਕ ਲਾਈਕ ਕਮੈਂਟ ਸ਼ੇਅਰ ਜ਼ਰੂਰ ਵੀਰ ਜੀ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਅਸੀਂ ਬਿਲਕੁਲ ਫ੍ਰੀ ਵਿੱਚ ਐਡ ਲਾਉਣੇ ਆ, ਚੰਗਾ ਕੰਮ ਕਰਦੇ ਆ। ਸਾਡਾ ਨੰਬਰ ਹੈਗਾ ਜੀ ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ। ਫਿਰ ਬੋਲਦੇ ਨੇ ਜੀ, ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ। ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣ ਲਈ ਪੰਜ ਤੋਂ ਸੱਤ ਫੋਟੋਆਂ ਪਾਓ। ਅੱਗੇ ਵੀਰ ਜੀ ਆ ਗਿਆ ਜੀ ਟਿੱਬਿਆਂ ਦਾ ਝੋਟਾ, ਮਾਡਲ ਦੋ ਹਜ਼ਾਰ, ਰੇਟ ਮਾਲਕ ਵੀਰ ਫੋਨ ਤੇ ਦੱਸਣਗੇ। ਬਹੁਤ ਸੋਹਣਾ ਟਿੱਬਿਆਂ ਦਾ ਝੋਟਾ ਨਵਿਆਂ ਟਾਇਰਾਂ 'ਚ ਆ ਗਿਆ ਵੀਰ ਜੀ।
ਤੇ ਕਰ ਲਓ ਕਨੈਕਟ, ਮਾਲਕ ਵੀਰ ਦਾ ਅੱਗੇ ਸਕਰੀਨ ਤੇ ਨੰਬਰ ਆ ਜਾਏਗਾ। ਇਹ ਵੀਰ ਜੀ ਇੱਕ ਮਹਿੰਦਰਾ ਦੋ ਹਜ਼ਾਰ ਅੱਠ ਮਾਡਲ, ਰੇਟ ਦੋ ਲੱਖ ਪੈਂਤੀ ਹਜ਼ਾਰ ਰੁਪਈਆ। ਟਰੈਕਟਰ ਵੀ ਨਗ ਪੀਸ ਪਿਆ ਏ, ਟਾਇਰ ਚੌਕੜਾ ਹੀ ਨਵਾਂ ਪਿਆ ਹੈ ਤੇ ਬਿਲਕੁਲ ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ, ਅੱਠ ਮਾਡਲ ਆ, ਕਲਮ ਬੁਰਸ਼ੀ ਤੱਕ ਨਹੀਂ ਲੱਗੀ, ਬਹੁਤ ਵਧੀਆ ਹੈ। ਅੱਗੇ ਫੇਰ ਆ ਗਿਆ ਟਿੱਬਿਆਂ ਦਾ ਝੋਟਾ, ਦੋ ਹਜ਼ਾਰ ਇੱਕ ਮਾਡਲ, ਰੇਟ ਹੈਗਾ ਵੀਰ ਜੀ ਸਿਰਫ ਤਿੰਨ ਲੱਖ ਦਸ ਹਜ਼ਾਰ ਰੁਪਈਆ। ਬਹੁਤ ਵਧੀਆ ਸਾਫ ਸੁਥਰਾ ਸੋਹਣਾ ਸੁਨੱਖਾ ਵੀਰੇ ਟਰੈਕਟਰ ਜੇ, ਤੇ ਕਰ ਲਓ ਮੇਰਾ ਵੀਰ ਵੀਰ ਨਾਲ ਕਨੈਕਟ। ਤੇ ਏਰੀਆ ਹੈਗਾ ਵੀਰ ਜੀ ਮੋਗਾ, ਮੋਗੇ ਏਰੀਆ ਹੀ ਟਰੈਕਟਰ ਖੜਾ ਵੀਰੇ। ਬਹੁਤ ਵਧੀਆ ਸਾਫ ਸੁਥਰਾ ਸੋਹਣਾ ਟਰੈਕਟਰ ਜੇ ਵੀਰੇ। ਰਿਮਾਂ ਦੀਆਂ ਫੋਟੋਆਂ ਵੀਰ ਨੇ ਪਾਈਆਂ ਤੇ ਜੋ ਕੁਝ ਹੈਗਾ ਨਾਲ ਤੁਹਾਨੂੰ ਵੀਰ ਫੋਨ ਤੇ ਦੱਸਾਂਗੇ। ਕੇ ਐਸ ਦੋ ਹਜ਼ਾਰ ਸੋਲਾਂ ਮਾਡਲ, ਰੇਟ ਵੀਰ ਨੇ ਇਹਨਾਂ ਕੰਪੈਨ ਦਾ ਨਹੀਂ ਦੱਸਿਆ ਤੇ ਕੋਈ ਵੀਰ ਇਹਨੂੰ ਤੂੜੀ ਵਾਲਾ ਰੀਪਰ ਕਹਿ ਦਿੰਦੇ ਆ, ਪਰ ਅਸੀਂ ਇਹਨੂੰ ਕੰਪੈਨ ਕਹਿੰਦੇ ਆ ਤੂੜੀ ਵਾਲੀ। ਤੇ ਕਰ ਲਓ ਕਨੈਕਟ ਵੀਰੇ। ਅੱਗੇ ਆ ਗਈ ਗਿਆਰਾਂ ਬਾਈ ਛੇ ਦੀ ਟਰਾਲੀ, ਤੇ ਇਹ ਵੀਰ ਜੀ ਵਿੱਡ ਸਮੇਤ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ ਵੀਰ ਜੀ। ਏਰੀਏ ਮੋਗੇ ਵਿੱਚ ਇਹ ਸਾਧਨ ਵੀਰ ਜੀ ਖੜੇ ਆ। ਅੱਗੇ ਕੇ ਐਸ ਆ ਗਈ ਦੋ ਹਜ਼ਾਰ ਤੇਰਾਂ ਮਾਡਲ, ਸਿਰਫ ਇੱਕ ਲੱਖ ਦਸ ਹਜ਼ਾਰ ਰੁਪਈਆ ਰੇਟ। ਬਿਲਕੁਲ ਵਧੀਆ ਮਸ਼ੀਨ, ਕਿਤੋਂ ਗਲੀ ਨਹੀਂ, ਟਾਇਰ ਵੀ ਓਕੇ, ਬਹੁਤ ਵਧੀਆ ਸਾਫ ਸੁਥਰੀ ਮਸ਼ੀਨ ਆ ਵੀਰ ਜੀ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤੇ ਵੀਰ ਨਾਲ ਸੰਪਰਕ ਕਰ ਸਕਦੇ, ਵੀਰ ਦਾ ਅੱਗੇ ਨੰਬਰ ਆਉਣ ਵਾਲਾ ਹੈ। ਤੇ ਅੱਗੇ ਵੀਰ ਕੋਲ ਸਟੈਂਡਰਡ ਟਰੈਕਟਰ ਆ, ਇਹ ਵੀਰ ਨੇ ਮਾਡਲ ਰੇਟ ਨਹੀਂ ਦੱਸਿਆ, ਚਲੋ ਤੁਹਾਨੂੰ ਫੋਨ ਤੇ ਦੱਸ ਦੇਣਗੇ। ਫਿਲਹਾਲ ਵੇ ਟਰੈਕਟਰ ਵੀ ਸੋਹਣਾ ਹੈ। ਇੱਕ ਵੀਰ ਕੋਲ ਬੁਲਟ ਮੋਟਰਸਾਈਕਲ ਵੀ ਵਿਕਾਊ ਆ। ਇਹ ਬੁਲਟ ਦੀ ਫੋਟੋ ਵੀਰ ਨੇ ਇੱਕ ਹੀ ਪਾਈ ਆ। ਟਰੈਕਟਰ ਹੁਣ ਵੀਰੇ ਮੌਕੇ ਤੇ ਛੋ ਲੱਥੀ ਹੋਈ ਆ, ਛੋ ਵੀਰ ਨਾਲ ਦੇਣਗੇ। ਤੇ ਚਾਰ ਸੌ ਸੱਠ ਟਰੈਕਟਰ ਆ, ਛੋ ਬਿਲਕੁਲ ਸਾਫ ਆ, ਨਵਿਆਂ ਵਰਗਾ ਟਰੈਕਟਰ ਪਿਆ, ਬਹੁਤ ਸੋਹਣੀ ਹਾਲਤ ਵਿੱਚ ਆ। ਤੇ ਏਰੀਆ ਵੀਰ ਜੀ ਬਾਘਾ ਪੁਰਾਣਾ, ਤੇ ਕਰ ਲਓ ਕਨੈਕਟ। ਅੱਗੇ ਆ ਗਿਆ ਜੀ ਨੜਿਨਵੇਂ ਮਾਡਲ, ਟਿੱਬਿਆਂ ਦਾ ਝੋਟਾ, ਪੰਜਾਬ ਨੰਬਰ, ਰੇਟ ਵੀਰ ਫੋਨ ਤੇ ਦੱਸਣਗੇ। ਤੇ ਅੱਗੇ ਵੀਰ ਜੀ ਤੁਹਾਨੂੰ ਇਹ ਬੇਨਤੀ ਕਰਦੇ, ਇਸੇ ਵੀਰ ਕੋਲ ਹਰੇਕ ਤਰ੍ਹਾਂ ਦੀਆਂ ਤੁਹਾਨੂੰ ਤੂੜੀ ਵਾਲੀਆਂ ਕੰਪਾਈਨਾਂ, ਵੱਡੀਆਂ ਕੰਪਾਈਨਾਂ ਤੇ ਟਰਾਲੀਆਂ, ਸੁਪਰ ਸੀਡਰ, ਰੋਟਾਵੇਟਰ, ਤਵੀਆਂ, ਕਰਾਹੇ, ਜੰਦਰੇ, ਹਲ, ਸੁਹਾਗਾ, ਹਰੇਕ ਤਰ੍ਹਾਂ ਦੇ ਤੁਹਾਨੂੰ ਸੰਦ ਇਸ ਵੀਰ ਕੋਲੋਂ ਮੌਕੇ ਤੇ ਹਾਜ਼ਰ ਮਿਲਣਗੇ। ਗੁਰਨਾਮ ਸਿੰਘ ਥਰਾਜ ਪਿੰਡ ਵਾਲੇ, ਏਰੀਆ ਬਾਘਾ ਪੁਰਾਣਾ ਤੋਂ ਨੇ ਵੀਰ, ਤੇ ਬਹੁਤ ਵਧੀਆ ਸਾਧਨ ਨੇ ਵੀਰ ਕੋਲ ਆ। ਵੀਰ ਦਾ ਨੰਬਰ ਜੇ ਸਕਰੀਨ ਤੇ। ਤੇ ਆਪਾਂ ਹਰ ਰੋਜ਼ ਵੀਰ ਜੀ ਵੀਡੀਓ ਪਾਉਣੇ ਆ ਤੇ ਬਿਲਕੁਲ ਫ੍ਰੀ ਵਿੱਚ ਐਡ ਲਵਾਓ। ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਸਾਡਾ ਨੰਬਰ ਹੈ ਵੀਰ ਜੀ, ਤੇ ਪੰਜ ਤੋਂ ਸੱਤ ਫੋਟੋਆਂ ਪਾਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।